ਅੱਜ ਰਾਜਪੁਰਾ ਦੇ ਗਗਨ ਚੌਕ ਵਿਖੇ ਟ੍ਰੈਫਿਕ ਪੁਲਿਸ ਰਾਜਪੁਰਾ ਅਤੇ TDI ਕਨਾਟ ਸਟੇਟ ਦੇ ਸਹਿਯੋਗ ਨਾਲ 600 ਦੇ ਕਰੀਬ ਫ੍ਰੀ ਹੈਲਮਟ ਵੰਡੇ ਗਏ ਅਤੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕੀਤਾ ਗਿਆ ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਥਾਣਾ ਸਿਟੀ ਦੇ ਐਸਐਚਓ ਇੰਸਪੈਕਟਰ ਕਿਰਪਾਲ ਸਿੰਘ ਟ੍ਰੈਫਿਕ ਇੰਚਾਰਜ ਰਾਜਪੁਰਾ ਐਸਆਈ ਗੁਰਵਚਨ ਸਿੰਘ ਨੇ ਕਿਹਾ ਕਿ ਅੱਜ TDI ਕਨਾਟ ਸਟੇਟ ਦੇ ਸਹਿਯੋਗ ਨਾਲ 600 ਦੇ ਕਰੀਬ ਫ੍ਰੀ ਹੈਲਮਟ ਵੰਡੇ ਗਏ ਹਨ ਉਨਾ ਕਿ ਆ ਕੇ ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ ਦੋ ਪਹੀਆ ਵਹੀਕਲ ਚਲਾਉਂਦੇ ਸਮੇਂ ਹੈਲਮਟ ਜ਼ਰੂਰ ਪਾਇਆ ਜਾਵੇ ਤਾਂ ਜੋ ਕਿਸੇ ਐਕਸੀਡੈਂਟ ਵਿੱਚ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ ਉਹਨਾਂ ਨੇ ਖਾਸ ਕਰਕੇ ਬੱਚਿਆਂ ਦੇ ਮਾਪਿਆਂ ਨੂੰ ਇਹ ਹਦਾਇਤ ਕੀਤੀ ਕਿ ਬੱਚਿਆਂ ਨੂੰ ਬਿਨਾਂ ਹੈਲਮਟ ਤੋਂ ਟੂ-ਵਿਲਰ ਵਹੀਕਲ ਨਾ ਚਲਾਉਣ ਦੇ ਅੰਡਰਏਜ ਵਿੱਚ ਟੂ-ਵਿਲਰ ਜਾਂ ਫੋਰ-ਵਿਲਰ ਨਾ ਚਲਾਉਣ ਇਸ ਮੌਕੇ ਤੇ ਕਨਾਰਟ ਸਟੇਟ ਦੇ ਕਰਮਚਾਰੀ ਅਤੇ ਟ੍ਰੈਫਿਕ ਪੁਲਿਸ ਟੀਮ ਮੌਜੂਦ ਰਹੀ ਅਤੇ ਲੋਕਾਂ ਨੂੰ ਅਵੇਅਰ ਕਰਦੇ ਹੋਏ ਹੈਲਮਟ ਦੀ ਮਹੱਤਤਾ ਬਾਰੇ ਦੱਸਿਆ ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਤਿੰਦ ਲਕੀਨਾ ਦੀਪਕ ਕੁਮਾਰ ਦੀ ਰਿਪੋਰਟ ਮੈਂ ਗੁਰਬਚਨ ਸਿੰਘ ਟ੍ਰੈਫਿਕ ਇੰਚਾਰਜ ਰਾਜਪੁਰਾ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਵਰਨ ਸ਼ਰਮਾ ਆਈਪੀਐਸ ਜੀ ਦੇ ਆਦੇਸ਼ ਮੁਤਾਬਕ ਐਸਪੀ ਟ੍ਰੈਫਿਕ ਸ੍ਰੀ ਕਿਸ਼ਨ ਕੁਮਾਰ ਪੰਥੀ ਜੀ ਡੀਐਸਪੀ ਟ੍ਰੈਫਿਕ ਸ੍ਰੀ ਅਸ਼ੋਕਰਾਮ ਜੀ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਜੀ ਦੇ ਐਸਐਚਓ ਥਾਣਾ ਸਿਟੀ ਰਾਜਪੁਰਾ ਸਾਡੇ ਕਿਰਪਾਲ ਸਿੰਘ ਜੀ ਤੇ ਅਸੀਂ ਜੀ ਰਲ ਕੇ ਮੇਕੇ ਕਨਾਰਟ ਕਨਾਲ ਇਸ ਸਟੇਟ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਰਾਜਪੁਰਾ ਵਿਖੇ ਹੈਲਮਟ ਫ੍ਰੀ ਬਣ ਰਿਹਾ ਜੀ ਜਿਹਦੇ ਤੇ ਲੋਕਾਂ ਦੇ ਰੋਜ਼ ਦੇ ਤੇ ਜੋੜ ਤੇ ਚੱਲਦੇ ਸਮਿਆਂ ਰੋਡ ਸੇਫਟੀ ਦਾ ਮਤਲਬ ਕਿ ਜਿੱਦ ਕੇ ਉਹਨਾਂ ਦੇ ਸਿਰ ਤੇ ਸੱਟ ਨਾ ਲੱਗੇ ਤੇ ਇਸ ਕਰਕੇ ਅਸੀਂ ਪਿੱਛੇ ਵੀ ਚਾਰ ਕੈਂਪ ਲਗਾਏ ਸੀਗੇ ਜੀ ਅੱਜ ਕੀ ਚੌਂਕ ਵਿਖੇ ਇੱਕ ਜਨਵਰੀ ਤੋਂ ਲੈ ਕੇ ਜੇ ਅਸੀਂ ਪੂਰਾ ਮਹੀਨਾ ਇੱਕ ਬੰਡੇ ਆ ਅੱਜ ਵੀ ਅਸੀਂ ਹੁਣ ਲਗਾਤਾਰ ਇੱਕ ਮਹੀਨਾ ਬੰਡਾਂਗੇ ਜੀ ਸਾਡੇ ਸਿਟੀਓ ਸਾਹਿਬ ਜਿਹੜੇ ਥਾਣਾ ਸਿਟੀ ਰਾਜਪੁਰਾ ਵਿਖੇ ਲੱਗੇ ਨੇ ਅਸੀਂ ਜਿੱਦਾਂ ਉਹ ਵਨ ਵੀ ਹੋ ਗਿਆ ਚੌਕਾਂ ਦੇ ਵਿੱਚ ਫਿਰ 트리플 ਰਾਈਡਿੰਗ ਹੋ ਗਈ ਵਿਦਆਊਟ ਹੈਲਮਟ ਹੋ ਗਈ ਫਿਰ ਜਿੱਦਾਂ ਕਿ ਜੀ ਸਾਡੇ ਪਰਸਨਲ ਅਨਸਰ ਵਾਲੇ ਬੁਲਟ ਅਨਸਰ ਵਾਲੇ ਹੋ ਗਈ ਤੇ ਇਹ ਕਿ ਜਿਹੜੀ ਵਾਰਦਾਤ ਹੁੰਦੀ ਹੈ ਉਹ ਵਿਦਆਊਟ ਨੰਬਰ ਪਲੇਟ ਕਰਦੇ ਨੇ ਸਾਡੇ ਸਾਡੇ ਸਿਟੀ ਨੇ ਸਾਨੂੰ ਹਦਾਇਤ ਕੀਤੀ ਹੋਈ ਆ ਅਸੀਂ ਬਾਕ-ਬਾਕ ਜਗ੍ਹਾ ਤੇ ਨਾਕੇ ਲਗਾ ਕੇ ਅਸੀਂ ਤਨਾਣ ਵੀ ਕਰਦੇ ਆ ਤੇ ਉਹਨਾਂ ਦੇ ਚੈਕਿੰਗ ਦੌਰਾਨੇ ਕਿ ਉਹਨਾਂ ਦੇ ਹੈਲਮਟ ਵੀ ਅਸੀਂ ਫ੍ਰੀ ਬੰਨ ਰਿਹਾ ਤੇ ਐਸੀ ਕਰਕੇ ਵੀ ਲੋਕਾਂ ਨੂੰ ਜਾਗਰੂਕ ਕਰ ਰਹੇ ਆ ਤੁਸੀਂ ਆਪਣਾ ਹੈਲਮਟ ਸਿਰ ਤੇ ਪਾ ਕੇ ਰੱਖਣਾ ਸਰ ਤੁਸੀਂ ਆਪਣਾ ਫਰਜ਼ ਨਿਭਾ ਰਹੇ ਹੋ ਤੁਹਾਨੂੰ ਕਿਹੜੀ-ਕਿਹੜੀ ਮੁਸ਼ਕਿਲਾਂ ਆਉਂਦੀਆਂ ਜਿਹੜੀ ਤੁਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹੋ ਕਿ ਤੁਹਾਨੂੰ ਉਹ ਚੀਜ਼ ਪ੍ਰੋਵਾਈਡ ਕੀਤੀ ਜਾਵੇ ਦੇਖੋ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਮਾਧਿਅਮ ਰਹਿ ਮੈਂ ਇੱਕ ਅਪੀਲ ਕਰਦਾ ਜੀ ਕਿ ਜਿਹੜੇ ਅੱਧ ਗਗਨ ਚੌਂਕ ਤੋਂ ਲੈ ਕੇ ਦੁਰਗਾ ਮੰਦਰ ਬੱਤੀਆਂ ਤੱਕ ਲੋਕ ਜਿਹੜੇ ਨਾ ਆਪਣੇ ਵਹੀਕਲ ਲੈ ਕੇ ਸੜਕ ਤੇ ਖੜੇ ਕਰਕੇ ਚਲੇ ਜਾਂਦੇ ਨੇ ਸਾਡੇ ਕੋਲ ਈ ਚਲਾਨ ਮਸ਼ੀਨ ਆ ਗਈ ਹੈ ਅਸੀਂ ਉਹਨਾਂ ਦਾ ਨੰਬਰ ਕਲਿੱਕ ਕਰਦੇ ਆਂ ਤੇ ਉਹਨਾਂ ਦੇ ਨੰਬਰ ਤੇ ਸਾਡਾ ਚਲਾਨ ਚਲਾ ਜਾਂਦਾ ਜਿਸ ਤੇ ਉਹ ਉਹਨਾਂ ਨੂੰ 500 ਰੁਪਏ ਦਾ ਚਲਾਨ ਭਰਨਾ ਪੈਂਦਾ ਲੇਕਿਨ ਸਾਡਾ ਚਲਾਨ ਕਰਨਾ ਸਾਡਾ ਉਹ ਨਹੀਂ ਹੈਗਾ ਕਿ ਇਹ ਮਕਸਦ ਨਹੀਂ ਹੈਗਾ ਚਲਾਨ ਕਰੀਏ ਲੋਕਾਂ ਦੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਆਂ ਜਿਹੜਾ ਆਪਣਾ ਵਹੀਕਲ ਹੈ ਸਾਡੇ ਟਾਲੀ ਵਾਲੇ ਚੌਕ ਦੇ ਨੇੜੇ ਪਾਰਕਿੰਗ ਬਣੀ ਹੈ ਪਿੱਛੇ ਦਫ਼ਤਰ ਦੇ ਬੈਕ ਸਾਈਡ ਤੇ ਉੱਥੇ ਪਾਰਕਿੰਗ ਸੀ ਆਪਣਾ ਵਹੀਕਲ ਖੜਾ ਕਰਕੇ ਜਾਣ ਤੇ ਆਪਣਾ ਬਾਜ਼ਾਰ ਦੇ ਵਿੱਚ ਜਾਣ ਦੇ ਪਾਰਕਿੰਗ ਫ੍ਰੀ ਹੈ ਜੀ ਟੋਟਲ ਤੇ ਹੈਲਮਟ ਵੀ ਅਸੀਂ ਫ੍ਰੀ ਦੇ ਰਹੇ ਆਂ ਤੇ ਅਸੀਂ ਅੱਜ ਸਕੂਲ ਦੇ ਵਿੱਚ ਜਾਗਰੂਕ ਕੈਂਪ ਲਾਣੇ ਆ 18 ਸਾਲ ਤੋਂ ਜਿਹੜੇ ਘੱਟ ਉਮਰ ਦੇ ਬੱਚੇ ਨੇ ਉਹ ਮਾਪੇ ਨੂੰ ਚਾਹੀਦਾ ਕਿ ਉਹਨਾਂ ਨੂੰ ਬਿਲਕੁਲ ਵੀ ਆਪਣਾ ਵਹੀਕਲ ਨਹੀਂ ਦੇਣਾ ਹੈਗਾ ਵਿਦਆਊਟ ਕੁਇਕਰ ਕੋ ਲਾਇਸੈਂਸ ਨਹੀਂ ਹੈ ਵਿਦਆਊਟ ਲੈਸਰ ਅੱਗੇ ਆ ਜੀ ਜਿਹੜੇ ਕਿ ਵਹੀਕਲ ਨੇ ਉਹਨਾਂ ਦੀ ਅਸੀਂ ਟੈਕਿੰਗ ਕਰ ਰਹੇ ਆ ਪ੍ਰੋਪਰ ਤੌਰ ਤੇ ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿ ਰਹੇ ਆ ਕਿ ਕਿਸੇ ਵੀ ਵਹੀਕਲ ਨੇ ਓਵਰਲੋਡਿੰਗ ਬੱਚੇ ਨਹੀਂ ਬਿਠਾਣੇ ਤੇ ਉਹਨਾਂ ਦੇ ਕਾਗਜ਼ਾਤ ਜਿੱਦਾਂ ਕਿ ਫਿਟਨੈਸ ਹੋ ਗਿਆ ਇੰਸ਼ੋਰੈਂਸ ਹੋ ਗਈ ਸਪੀਡ ਗਵਰਨਰ ਹੋ ਗਿਆ ਤੇ ਉਹਨਾਂ ਕੈਮਰਾ ਹੋ ਗਿਆ ਜੀ ਈਮੇਲ ਅਟੈਂਡਡ ਹੋਗੀ ਇਹ ਸਾਰੀ ਚੀਜ਼ਾਂ येलो ਕਲਰ ਹੋ ਗਿਆ ਇਹ ਸਾਰੀ ਚੀਜ਼ ਜਿਹੜੀ ਹੈ ਉਹਨਾਂ ਨੂੰ ਰੱਖਣੀ ਚਾਹੀਦੀ ਹੈ ਮਾਨਯੋਗ ਐਸਟੀਐਮ ਸਾਹਿਬ ਨੇ ਜੀਓ ਸਾਹਿਬ ਨੇ ਇਹ ਮੀਟਿੰਗ ਲਈ ਹੈ ਤੇ ਅਸੀਂ ਫਿਰ ਦੁਬਾਰਾ ਤੁਹਾਡੇ ਚੈਨ ਦੇ ਮਾਧਮ ਰਹੀ ਮੈਂ ਸਾਹਿਬਕਿੰ ਚਾਜ ਰਾਜਪੁਰਾ ਹੋਣ ਦੇ ਨਾਤੇ ਮੈਂ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਆਪਣੇ ਜਿਹੜੇ ਬੱਚੇ ਨੂੰ ਉਸ ਵਹੀਕਲ 'ਚ ਭੇਜਿਆ ਜਾਵੇ ਜਿਹਦੇ ਕਾਗਜ਼ਾਤ ਪੂਰੇ ਹੋਣ ਤੇ ਇਦਾਂ ਨਾ ਕਿ ਉਹ ਜਤਾਜ ਆਪਣਾ ਬੱਚਾ ਘਰ ਤੋਂ ਪ੍ਰੀਖਿਤ ਆਵੇ ਔਰ ਘਰ ਤੋਂ ਪ੍ਰੀਖਿਤ ਕਰਦੇ ਸਰ ਤੇ ਕੋਈ ਫੜਿਆ ਜਾਂਦਾ ਕਿ ਜਿਹੜੀ ਤੁਸੀਂ ਇਹ ਗੱਲਾਂ ਕਰਤੀਆਂ ਐ ਤਾਂ ਕੀ ਤੁਸੀਂ ਕਾਰਵਾਈ ਕਰੋਗੇ ਦੇਖੋ ਜੋ ਵੀ ਉਹਦੀ ਕਮੀ ਵਿਕਲ ਰਿਕ ਦੀ ਕਮੀ ਨਿਕਲਦੀ ਆ ਜਿੱਦਾਂ ਕਿ ਇੰਸ਼ੋਰੈਂਸ ਨਹੀਂ ਹੁੰਦੀ ਫਿਟਨੈਸ ਨਹੀਂ ਹੁੰਦੀ ਜਿਹੜੇ ਫਿਟਨੈਸ ਨਹੀਂ ਹੁੰਦੀ ਅਸੀਂ ਕਾਊਂਟ ਕਰ ਦਿੰਨੇ ਆ ਦੋਸਤ ਸੱਤ ਇੰਟਰਸੈਕਸ਼ਨ ਤੁਸੀਂ ਦੱਸਦੇ ਪੈ ਜੇ ਉਹਦੇ ਵਿਦਆਊਟ ਬੀਮਾ ਹੈ ਉਹਦਾ ਚਲਾਨ ਕਰ ਦਿੰਦੇ ਆ ਲੇਕਿਨ ਉਹ ਚਲਾਨ ਮਹਿੰਗੇ ਨੇ ਇਹ ਚਲਾਨਾਂ ਤੋਂ ਬਚਣ ਲਈ ਕੋਈ ਇੰਸ਼ੋਰੈਂਸ ਮਹਿੰਗੀ ਨਹੀਂ ਹੈਗੀ ਸਮਝ ਆ ਗਿਆ ਉਹਨਾਂ ਨੂੰ ਕੀ ਮਾਨਯੋਗ ਐਸ.ਐਮ. ਸਾਹਿਬ ਰਾਜਪੁਰਾ ਨੇ ਸਾਰੇ ਸਕੂਲਾਂ ਦੇ ਉਹਨਾਂ ਨੂੰ ਇਕੱਠੇ ਕਰਕੇ ਅਪੀਲ ਕੀਤੀ ਹੈ ਕਿ ਤੁਸੀਂ ਜਿਹੜੇ ਵਿਕਲਣੇ ਵਾਲੇ ਮਾਲ ਵਿਕਲਣ ਵਾਲੇ ਮਾਲਕ ਦੇ ਉਹਨਾਂ ਨੂੰ ਲਿਖ ਕੇ ਦਿਓ ਉਹ ਅੰਦਰ ਸਕੂਲ ਦੇ ਅੰਦਰ ਕਰੋ ਗੱਡੀਆਂ ਨੂੰ ਔਰ ਉਹਨਾਂ ਨੂੰ ਕਰਨਾ ਵੀ ਚਾਹੀਦਾ ਹੈ ਫਿਰ ਜੋ ਸਕੂਲ ਲਿਖ ਕੇ ਦੇਣਗੇ ਤਾਂ ਹੀ ਉਹਨਾਂ ਨੂੰ ਪਰਮਿਟ ਮਿਲਣਗੇ ਤੇਰੇ ਵਿੱਚ ਸ਼ਹਿਰ ਦੇ ਦੋ ਦਿਨ ਦਿੱਕੇ ਜਾਊਗਾ ਉਹਨਾਂ ਦੀ ਮਜਬੂਰੀ ਉਹਦੇ ਬਿਠਾ ਕੇ ਸਾਡੇ ਸਕੂਲਾਂ ਦੇ ਜ਼ਿੰਮੇਵਾਰੀ ਬਣ ਕੇ ਉਹ ਰਹਿ ਗਿਆ ਪ੍ਰੋਪਰ ਕਾਰਜਪ੍ਰਣ ਤੋਂ ਸਾਰੇ ਬੱਚੇ ਦੇ ਕੇ ਸਰ ਸਰ ਕੁਛ ਦਿਨ ਪਹਿਲਾਂ ਸਮਾਣੀ ਵਿਖੇ ਐਕਸੀਡੈਂਟ ਹੋਇਆ ਸੀ ਜਿਹੜੇ 6 ਬੱਚਿਆਂ ਦੀ ਜਾਨ ਚਲੀ ਗਈ ਉਸ ਦਿਨ ਤੋਂ ਸਾਰਾ ਪ੍ਰਸ਼ਾਸਨ ਜਿਹੜਾ ਪਪਾ ਭਾਰਾ ਸਾਡੇ ਮਾਨਯੋਗ ਅਸਿਸਟੀ ਸਾਹਿਬ ਪਟਿਆਲਾ ਜੀ ਨੇ ਸਾਨੂੰ ਸਖਤ ਆਦੇਸ਼ ਦਿੱਤੇ ਨੇ ਕਿ ਵੀ ਔਰ ਐਸਪੀ ਟਰੈਵ ਪਟਿਆਲਾ ਸ੍ਰੀ ਕਿਸ਼ਨ ਕੁਮਾਰ ਪੰਥੇ ਨੇ ਜੀਐਸਪੀ ਅਚੂਰਾਮ ਜੀ ਨੇ ਸਾਨੂੰ ਪੂਰੇ ਸਖਤ ਆਦੇਸ਼ ਦਿੱਤੇ ਨੇ ਵੀ ਕੋਈ ਵੀ ਟਿਪਰ ਹੋਵੇ ਉਹਦੀ ਓਵਰਲੋਡਿੰਗ ਬਰਦਾਸ਼ਤ ਨਹੀਂ ਹੋਏਗੀ ਉਹਦੇ ਚਲਾਨ ਕਰਾਂਗੇ ਜੇਕਰ ਕੋਈ ਵੀ ਵਿਕਰ ਜੈਸੇ ਕਿ ਟਾਟਾ ਮੈਡੀਕਲ ਸਕੂਲ ਬੱਸ ਹੈ ओली थ्री व्हीलर है इन्हें जो ओवरलोडिंग हुई थे बिना कागजात होए थे चला करासी थोड़ा फिर एक बार तो मैं कनाड कनाल मैं बेसिकली चंडीगढ़ से आता हूँ रिप्रेजेंट कर रहा हूँ केनाट स्टेट राजपुरा तो काफी टाइम से हम लोग ये सोच रहे थे कि प्रोजेक्ट बहुत अच्छा बना दिया है कुछ बेटरमेंट सोसाइटी या अपने शहर के लिए राजपुरा के लिए कुछ करें बिकॉज हमने यहाँ पे देखा कि ट्रैफिक रूल्स बिल्कुल नहीं है बड़ी प्रॉब्लम आती है हम लोग यहाँ ड्राइव करते हैं गाड़ी देखते हैं कभी स्कूटर किधर से आ जाता है कभी किधर से आ जाता है सेफ्टी मैयर्स बहुत कम है तो अब हम देख रहे हैं कि हेलमेट ड्राइव करते हैं आपसे एक डेढ़ महीने पहले से रिक्वेस्ट कर रहे थे अपने एसएचओ साहब से कि हमें एक दिन दिया जाए जिसमें हम आपकी यहाँ आप सेफ्टी के लिए कुछ कर सके तो आज हमारी कंपनी में जो मैनेजमेंट है उन्होंने अलाउ किया मैं हेड कर रहा हूँ यहाँ पे सेल्स टी डी आई तो ये एक छोटी सी ड्राइव चलाएं जिसमें हम लोगों ने अप्रॉक्सीमेटली हजार हेलमेट्स हैं जो सिटी में पहनाए ये ना हो कि आज हम उनको दे रहे हैं तो वो आगे इसको ऑर्गेनाइज न करें घर पे रख दे जैसे आप लोगों ने सुना ही सुनाई बोलाई एसएच साहब ने कि इसको पहनना है हम सबको ये बोले रिक्वेस्ट कर रहे हैं कि पहने बिकॉज एक्सीडेंट इतने हो रहे हैं कि वो पहनते नहीं है और सिर्फ एक ब्रेन ऐसी चीज है सिर ऐसी चीज है जिसमें चोट लग गई तो शायद आपकी हेल्थ साफ रहो ना तो सेफ्टी मेजर में चंडीगढ़ में बहुत सेफ्टी है मैं रिक्वेस्ट करता हूँ राजपुरा में जो भी रेजिडेंट्स हैं जो जो भी लोग रहते हैं इवन प्रेस या पुलिस वाले सख्ती से बढ़ते बिकॉज अगर हेलमेट नहीं है तो जिंदगी नहीं है आज, आज, आज अप्रॉक्सीमेटली पांच से प्लस हैं जी, है जी छह के आसपास हेलमेट है आगे भी, आगे भी कुछ सोचा आपने कुछ बहुत प्रारा कुछ प्लान कर रहे हैं जी धीरे धीरे करके हर एक डेढ़ दो महीने में हम लोग कुछ ना कुछ नया करते हैं तो दिस इज अ स्मॉल एडवाइस बाय द कंपनी जो हमारी डेली बेस्ड है तो so, इन्होंने ये एक छोटा सा एक वो किया आपने प्रोजेक्ट भी देखा होगा मेरे ख्याल इस शहर में बेस्ट है तो इस पर्पज से हम इस चीज को बेस्ट करना चाहते हैं अप्रॉक्सीमेटली पच्चीस से तीस प्रोजेक्ट है जो डिलीवर कर चुके हैं हरियाणा में पंजाब में मोहाली में सबसे बड़ा प्रोजेक्ट है ठीक है थैंक यू